ਤੁਹਾਡਾ ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਆਪਾਂ ਨੇ ਜਿਹੜੀਆਂ ਕਈ ਵੀਡੀਓ ਨੇ ਜਾਣਕਾਰੀ ਦੇ ਲਈ ਪਾਈਆਂ ਹੋਈਆਂ ਨੇ, ਜਿੱਥੋਂ ਵੀ ਆਪਾਂ ਨੂੰ ਜਾਣਕਾਰੀ ਮਿਲਦੀ ਆਪਾਂ ਪਾਉਂਦੇ ਹਾਂ। ਇਸ ਵਕਤ ਤੁਸੀਂ ਥੰਬਨੇਲ ਪੜ੍ਹਿਆ, ਅਜੀਲ ਦੇ ਬਾਰੇ ਕੁਝ ਧਿਆਨ ਦੇਣ ਯੋਗ ਗੱਲਾਂ। ਅਜੀਲ ਦੇ ਬਾਰੇ ਜੋ ਬੰਦੇ ਡੋਂਕੀ ਲਾ ਕੇ ਆਉਂਦੇ ਆ, ਜਿਹੜੇ ਬੰਦਿਆਂ ਦੇ ਪੇਪਰ ਖਰਾਬ ਹੋ ਜਾਂਦੇ ਆ, ਨੌ ਮਹੀਨੇ ਵਾਲੇ, ਛੇ ਮਹੀਨੇ ਵਾਲੇ ਜਾਂ ਸਾਲ ਵਾਲੇ ਪੇਪਰ ਕਈਆਂ ਦੇ ਨਹੀਂ ਬਣਦੇ। ਹਜੇ ਆਪਾਂ ਨੂੰ ਪੇਪਰਾਂ ਬਾਰੇ ਸੌ ਪਰਸੈਂਟ ਜਾਣਕਾਰੀ ਨਹੀਂ, ਜਿਹੜੀ ਆਪਣੇ ਨਾਲ ਗੱਲ ਬੀਤਦੀ ਆ ਆਪਾਂ ਉਹਦੇ 'ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਹੁਣ ਅਜੀਲ ਦੇ ਬਾਰੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿਹੜੇ ਬੰਦੇ ਡੋਂਕੀ ਲਾ ਕੇ ਆਏ ਨੇ ਜਾਂ ਜਿਹੜੇ ਬੰਦਿਆਂ ਦੇ ਪੇਪਰ ਖਰਾਬ ਹੋ ਚੁੱਕੇ ਨੇ, ਤੁਹਾਡੀ ਨਿਗਾਹ ਦੇ ਵਿੱਚ ਹੈਗੇ ਨੇ ਇੱਦਾਂ ਦੇ ਲੋਕ, ਤੁਸੀਂ ਉਹਨਾਂ ਨੂੰ ਇਹ ਵੀਡੀਓ ਭੇਜ ਸਕਦੇ ਹੋ। ਮੈਂ ਵੀਡੀਓ ਸ਼ੇਅਰ ਕਰਨ ਨੂੰ ਜ਼ਿਆਦਾ ਨਹੀਂ ਕਹਿੰਦਾ ਹੁੰਦਾ, ਕਿਉਂਕਿ ਆਪਣੇ ਕੰਮ ਦੀ ਗੱਲ ਉਹਨਾਂ ਬੰਦਿਆਂ ਤੱਕ ਹੀ ਤੁਸੀਂ ਭੇਜ ਸਕਦੇ ਹੋ ਜਿਹੜੀ ਜਿਹੜੇ ਬੰਦੇ ਤੁਹਾਡੀ ਨਿਗਾਹ ਦੇ ਵਿੱਚ ਹੈਗੇ ਨੇ। ਪਹਿਲੀ ਗੱਲ ਇਹ, ਅਜੀਲ ਜਦੋਂ ਕਿਸੇ ਬੰਦੇ ਨੇ ਕਰਾਉਣੀ ਹੈ, ਨਵੇਂ ਨਵੇਂ ਬੰਦੇ ਨੇ ਜਦੋਂ ਕਰਾਉਣੀ ਹੈ ਵਕੀਲ ਤੋਂ ਬਿਨਾਂ, ਕਈ ਬੰਦੇ ਵਕੀਲਾਂ ਤੋਂ ਸਲਾਹ ਲੈਂਦੇ ਆ, ਵਕੀਲ ਅੱਠ ਸੌ ਰੁਪਈਆ, ਹਜ਼ਾਰ ਰੁਪਈਆ, ਬਾਰਾਂ ਸੌ ਯੂਰੋ, ਦੋ ਹਜ਼ਾਰ ਯੂਰੋ ਵੀ ਲੋਕ ਨੇ ਜਿਹੜੇ ਇੱਥੇ ਲੈਂਦੇ ਆ। ਉਹਨਾਂ ਦਾ ਜਿਹੜਾ ਪ੍ਰੋਸੀਜਰ ਆ ਉਹ ਆਪਾਂ ਨੂੰ ਪਤਾ ਨਹੀਂ ਵੀ ਕਿਵੇਂ ਕੰਮ ਕਰਦੇ ਆ। ਅਤੇ ਜਿਹੜਾ ਬੰਦਾ ਨਿਊਟਰਲ ਆ, ਫਰੀ ਆ, ਜ਼ੀਰੋ ਆ, ਉਸ ਬੰਦੇ ਨੂੰ ਮੈਂ ਇਹ ਗੱਲ ਦੱਸਣੀ ਚਾਹੁੰਦਾ, ਤੁਸੀਂ ਪਾਸਪੋਰਟ 'ਤੇ ਆਪਣਾ ਨੰਬਰ, ਪਾਸਪੋਰਟ ਦੀ ਫੋਟੋ ਕਾਪੀ 'ਤੇ ਆਪਣਾ ਨੰਬਰ ਲਿਖਣਾ ਅਤੇ ਕਸਤੂਰੇ ਦੇ ਬਾਹਰ ਤੁਸੀਂ ਖੜ੍ਹ ਜਾਣਾ, ਅੰਦਰੋਂ ਇੱਕ ਬੰਦਾ ਆਉਂਦਾ ਅਤੇ ਉਹ ਤੁਹਾਡਾ ਜਿਹੜਾ ਪੇਪਰ ਆ ਫੜ ਕੇ ਲੈ ਜਾਊਗਾ ਅਤੇ ਉਹ ਬਾਅਦ ਦੇ ਵਿੱਚ ਤੁਹਾਨੂੰ ਇੱਕ ਡੇਟ ਦਊਗਾ ਫਿੰਗਰਾਂ ਦੀ, ਤੁਹਾਡੇ ਫਿੰਗਰ ਹੋਣਗੇ ਅਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਉਹ ਡੇਟ ਦੇਣਗੇ ਆਪਣੇ ਰਿਸ਼ੀ ਬੁੱਤੇ ਦੀ। ਰਿਸ਼ੀ ਬੁੱਤਾ ਇੱਕ ਕਾਗਜ਼ ਹੁੰਦਾ, ਦੋ ਕਾਗਜ਼ ਹੁੰਦੇ ਆ ਜਿਹਦੇ ਉੱਤੇ ਇੱਕ ਡੇਟ ਲਿਖੀ ਹੁੰਦੀ ਆ ਅਗਲੇ ਦੋ ਤਿੰਨ ਮਹੀਨਿਆਂ ਦੀ, ਕਈ ਵਾਰੀ ਚਾਰ ਮਹੀਨਿਆਂ ਦੀ ਲਿਖੀ ਹੁੰਦੀ ਆ, ਅਤੇ ਉਹਦੇ 'ਤੇ ਤੁਸੀਂ ਕੰਮ ਕਰ ਸਕਦੇ ਹੋ ਸੱਠ ਦਿਨਾਂ ਬਾਅਦ, ਅਤੇ ਉਹਦੇ 'ਤੇ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ। ਜੇ ਬਿਮਾਰ ਠਮਾਰ ਹੋ ਹੋਸਪਿਟਲ 'ਚ ਜਾ ਕੇ, ਉਹਦੇ 'ਤੇ ਬੈਂਕ ਦਾ ਖਾਤਾ ਖੁੱਲ੍ਹ ਸਕਦਾ। ਹੁਣ ਅਜੀਲ ਜਿਹੜੀ ਲੋਕ ਕਰਾਉਂਦੇ ਆ, ਇਹ ਲੋਕ ਬੜਾ ਭੰਬੜ ਭੂਸਾ ਪਿਆ ਵੀ ਦਸ ਬਾਰਾਂ ਸਾਲ ਦਾ ਪ੍ਰੋਸੈਸ ਹੁੰਦਾ, ਪੰਜ ਸੱਤ ਸਾਲ ਦਾ ਪ੍ਰੋਸੈਸ ਹੁੰਦਾ, ਹੁੰਦਾ ਜ਼ਰੂਰ ਆ, ਪਰ ਵਕੀਲ ਦੇ ਥਰੂ ਇਹ ਟੁੱਟ ਜਾਂਦਾ। ਵਕੀਲ ਦੇ ਥਰੂ ਆਪਾਂ ਇਹਨੂੰ ਨਿਬੇੜ ਸਕਦੇ ਹਾਂ, ਹਰ ਇੱਕ ਚੀਜ਼ ਦਾ ਹੱਲ ਬਣਿਆ ਹੁੰਦਾ। ਹੁਣ ਜਦੋਂ ਅਜੀਲ ਕਰਾਉਣੀ ਆ, ਜਿਹੜੇ ਬੰਦੇ ਹੈਗੇ ਨੇ ਜ਼ੀਰੋ ਲੈਵਲ 'ਤੇ, ਉਹ ਪਾਸਪੋਰਟ 'ਤੇ ਫੋਟੋ ਕਾਪੀ 'ਤੇ ਸਾਈਨ ਕਰਕੇ ਜਾਂ ਨੰਬਰ ਲਿਖ ਕੇ ਤੁਸੀਂ ਫੜਾ ਸਕਦੇ ਹੋ। ਅਤੇ ਇਹਦੀ ਜਾਣਕਾਰੀ ਜਿੱਥੇ ਤੁਸੀਂ ਰਹਿੰਦੇ ਹੋ, ਜਿੱਦਾਂ ਬਰੇਸ਼ੀਆ ਹੋ ਗਿਆ, ਸਲੈਰਨੋ ਹੋ ਗਿਆ, ਰੋਮਾ, ਮਿਲਾਨ, ਵਿਰੋਨਾ, ਇੱਦਾਂ ਦੇ ਜਿਹੜੇ ਸ਼ਹਿਰ ਨੇ ਇੱਥੇ ਕਸਤੂਰਾ, ਤੁਸੀਂ ਇਹਨਾਂ ਦੇ ਬੰਦਿਆਂ ਤੋਂ, ਇਹਨਾਂ ਦੇ ਜਿਹੜੇ ਨੇੜੇ ਤੇੜੇ ਬੰਦੇ ਰਹਿੰਦੇ ਉਹਨਾਂ ਤੋਂ ਪੁੱਛ ਸਕਦੇ ਹੋ ਵੀ ਤੁਸੀਂ ਇਹ ਕੰਮ ਜਿਹੜਾ ਹੈਗਾ ਕਿਵੇਂ ਕਰਾ ਸਕਦੇ ਹੋ। ਬਾਕੀ ਮੇਰੀ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਇਸ ਚੀਜ਼ ਦੀ ਮਿਲਦੀ ਆ, ਆਪਾਂ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਅਤੇ ਤੁਸੀਂ ਦੋ ਚਾਰ ਜਿਹੜੀਆਂ ਗੱਲਾਂ ਨੇ ਤੁਹਾਨੂੰ ਪੁੱਛਦੇ ਆ, ਜਦੋਂ ਤੁਸੀਂ ਫਿੰਗਰਾਂ ਦੀ ਤੁਹਾਨੂੰ ਡੇਟ ਦਿੰਦੇ ਆ ਉਹ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਅਤੇ ਉਸ ਤੋਂ ਬਾਅਦ 'ਚ ਤੁਹਾਨੂੰ ਇੱਕ ਹਾਊਸ ਪੀਤੀ ਲਿਆਉਣ ਨੂੰ ਕਹਿੰਦੇ ਆ। ਕਈ ਲੋਕ ਹਾਊਸ ਪੀਤੀ ਦੇ ਬਹੁਤ ਪੈਸੇ ਮੰਗਦੇ ਆ, ਨੀਅਤ ਦੇ ਹਿਸਾਬ ਨਾਲ ਲੋਕ ਪੈਸੇ ਮੰਗਦੇ ਆ। ਜਿਨ੍ਹਾਂ ਦੀ ਨੀਅਤ ਖਰਾਬ ਹੁੰਦੀ ਆ, ਹਜ਼ਾਰ ਰੁਪਈਏ ਵੀ ਮੰਗ ਲੈਂਦੇ ਆ, ਸੱਤ ਸੌ ਮੰਗ ਲੈਂਦੇ ਆ। ਜੇ ਕਈ ਬੰਦੇ ਸਿਰਫ ਦੋ ਢਾਈ ਸੌ ਦੇ ਵਿੱਚ ਵੀ ਸਾਰ ਦਿੰਦੇ ਆ ਕੰਮ, ਚਲੋ ਕੋਈ ਨਹੀਂ ਹਾਊਸ ਪੀਤੀ ਆਪਾਂ ਦੇ ਦਿੰਦੇ ਹਾਂ। ਬਾਅਦ ਦੇ ਵਿੱਚ ਸਾਰਾ ਮਸਲਾ ਉਹ ਜਿਹੜਾ ਘਰ ਦਾ ਐਡਰੈਸ ਆ ਚੇਂਜ ਹੋ ਜਾਂਦਾ।
ਕੁਛ ਲੋਕ ਨੇ ਜਿਹੜੇ ਲਾਲਚ ਕਰਕੇ ਜਿਹੜੇ ਬੰਦੇ ਮਿਹਨਤ ਕਰਦੇ ਆ ਉਹਨਾਂ ਤੋਂ ਪੈਸੇ ਜ਼ਿਆਦਾ ਠੱਗਦੇ ਆ। ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਉਹ ਤਾਂ ਨਿਕਲ ਜਾਂਦੇ ਹੁੰਦੇ ਆ। ਜਦੋਂ ਤੁਸੀਂ ਇਹ ਕੰਮ ਕਰਦੇ ਹੋ ਤਾਂ ਤੁਹਾਡਾ ਪ੍ਰੋਸੈਸ ਆਪ ਸ਼ੁਰੂ ਹੋ ਜਾਂਦਾ ਅਤੇ ਤੁਹਾਨੂੰ ਜਦੋਂ ਅਜੀਲ ਕਰਾਉਂਦੇ ਹੋ, ਉੱਥੇ ਪਾਕਿਸਤਾਨੀ ਜਿਹੜੇ ਮੁੰਡੇ ਹੁੰਦੇ ਨੇ ਇੱਕ ਦੋ ਜਿਹੜੇ ਦੱਸਦੇ ਨੇ ਤੁਹਾਨੂੰ ਹੈ ਨਾ, ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਜਾਂ ਹੋਰ ਕਈ ਬੋਲੀਆਂ ਵਾਲੇ ਬੰਦੇ ਹੁੰਦੇ ਆ, ਅਤੇ ਉਹ ਤੁਹਾਨੂੰ ਸਮਝਾ ਦਿੰਦੇ ਆ ਇਹ ਚੀਜ਼ ਦੇ ਬਾਰੇ। ਜਦੋਂ ਤੁਸੀਂ ਇਸ ਕੰਮ ਦੇ ਵਿੱਚ ਪੈਂਦੇ ਹੋ ਤਾਂ ਤੁਹਾਨੂੰ ਹੌਲੀ ਹੌਲੀ ਜਿਹੜੀ ਨੌਲੇਜ ਆ ਸਾਰੀ ਮਿਲਣੀ ਸ਼ੁਰੂ ਹੋ ਜਾਂਦੀ ਆ। ਬਹੁਤ ਜਿੰਨੇ ਮੂੰਹ ਹੁੰਦੇ ਆ ਉਨੀਆਂ ਗੱਲਾਂ ਹੁੰਦੀਆਂ ਨੇ। ਹਰ ਬੰਦਾ ਕਹਿੰਦਾ ਬਈ ਖਤਰੇ ਵਾਲਾ ਕੰਮ ਆ, ਇੱਦਾਂ ਉੱਦਾਂ, ਅਜੀਲ ਨਹੀਂ ਕਰਾਉਣੀ, ਜੇ ਵੋ, ਪਰ ਤੁਸੀਂ ਲੀਗਲ ਤੌਰ 'ਤੇ ਇੱਥੇ ਕੰਮ ਕਰ ਸਕਦੇ ਹੋ। ਪੋਲੀਟੀਕਲ ਸਟੇ, ਇਹਦਾ ਮਤਲਬ ਹੁੰਦਾ ਅਜੀਲ, ਵੀ ਅਸੀਂ ਤੁਹਾਡੀ ਤੁਹਾਡੇ ਦੇਸ਼ ਦੇ ਵਿੱਚ ਸ਼ਰਨ ਲੈਣਾ ਚਾਹੁੰਦੇ ਹਾਂ, ਅਸੀਂ ਤੁਹਾਡੇ ਦੇਸ਼ ਦੇ ਵਿੱਚ ਕੰਮ ਕਰਨਾ ਚਾਹੁੰਦੇ ਹਾਂ, ਸਾਡੇ ਦੇਸ਼ 'ਚ ਜਾਂ ਕੰਮ ਹੈ ਨਹੀਂ ਜਾਂ ਜੰਗ ਲੱਗੀ ਆ ਜਾਂ ਅਸੀਂ ਬਿਮਾਰ ਹਾਂ, ਕੁਛ ਵੀ ਇੱਦਾਂ ਦੀਆਂ ਚਾਰ ਪੰਜ ਜਿਹੜੀਆਂ ਗੱਲਾਂ ਨੇ ਆਪਾਂ ਕਹਿ ਸਕਦੇ ਹਾਂ, ਹੁੰਦੀਆਂ ਵੀ ਇਹੀ ਨੇ ਜ਼ਿਆਦਾਤਰ। ਇਹਦੇ ਬਾਰੇ ਜ਼ਿਆਦਾ ਨੌਲੇਜ ਵਕੀਲਾਂ ਨੂੰ ਹੁੰਦੀ ਆ ਵੀ ਉਹ ਕਿੱਦਾਂ ਦਾ ਕੇਸ ਉਹਨਾਂ ਨੂੰ ਲਾਉਣਾ ਚਾਹੁੰਦੇ ਆ। ਅਤੇ ਜਿਹੜੇ ਆਮ ਲੋਕਾਂ ਤੋਂ ਗੱਲਾਂ ਪਤਾ ਲੱਗਦੀਆਂ ਨੇ ਉਹ ਬਸ ਇੱਦਾਂ ਦੀਆਂ ਪਤਾ ਲੱਗਦੀਆਂ ਵੀ ਭੁੱਖ ਮਰੀ ਆ ਜਾਂ ਜੰਗ ਲੱਗੀ ਹੋਈ ਆ ਕਿਸੇ ਦੇਸ਼ ਦੇ ਵਿੱਚ, ਉਹਦੇ ਕਰਕੇ ਜਿਹੜਾ ਇਹ ਸਾਡਾ ਅਸੀਂ ਨਹੀਂ ਇੱਥੇ ਕੰਮ ਕਰ ਸਕਦੇ। ਮੇਨ ਮਕਸਦ ਅਜੀਲ ਦਾ ਇਹ ਹੁੰਦਾ ਵੀ ਤੁਹਾਡਾ ਦੇਸ਼ ਕਿੱਦਾਂ ਦਾ, ਤੁਸੀਂ ਇੱਥੇ ਕਿਉਂ ਆਏ ਹੋ, ਕਿਵੇਂ ਆਏ ਹੋ, ਕਿੰਨੇ ਪੈਸੇ ਲਾ ਕੇ ਆਏ ਹੋ, ਅਤੇ ਇਹਦੇ ਬਾਰੇ ਜਿਹੜੀਆਂ ਗੱਲਾਂ ਨੇ ਤੁਹਾਨੂੰ ਹੌਲੀ ਹੌਲੀ ਲੋਕ ਸਾਰੇ ਦੱਸ ਦੇਣਗੇ। ਜੇ ਤੁਸੀਂ ਦਸ ਲੱਖ ਲਾ ਕੇ ਆਏ ਹੋ ਤਾਂ ਤੁਸੀਂ ਦਸ ਲੱਖ ਹੀ ਕਹਿਣਾ, ਬਾਰਾਂ ਤਾਂ ਬਾਰਾਂ ਲਾ ਕੇ। ਕਦੇ ਵੀ ਤੁਸੀਂ ਘੱਟ ਪੈਸੇ ਨਹੀਂ ਦੱਸਣੇ ਵੀ ਚਾਰ ਪੰਜ ਲੱਖ ਲਾ ਕੇ ਆਇਆ, ਕਿਉਂਕਿ ਬੰਦਾ ਵੈਸੇ ਉੱਥੇ ਮੁੰਡੇ ਮਿਲਦੇ ਕਹਿ ਦਿੰਦੇ ਵੀ ਜਾਂ ਚਾਰ ਪੰਜ ਲੱਖ ਕਹਿ ਦੀ, ਪਰ ਨਹੀਂ, ਜਿੰਨੇ ਪੈਸੇ ਆਪਾਂ ਲਾ ਕੇ ਆਏ ਹੁੰਦੇ ਆਪਾਂ ਨੂੰ ਉਨੇ ਪੈਸੇ ਕਹਿਣੇ ਚਾਹੀਦੇ ਆ। ਬਹੁਤ ਲੋਕ ਨੇ ਜਿਹੜੇ ਇੱਦਾਂ ਦੇ ਅਲੱਗ ਅਲੱਗ ਗੱਲਾਂ ਦਾ ਤੁਹਾਨੂੰ ਜਿਹੜਾ ਹਿਸਾਬ ਦੇ ਵਿੱਚ ਫਸਾ ਦਿੰਦੇ ਆ ਅਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਹਿਣਾ ਕੀ ਆ, ਪਾਸਪੋਰਟ ਦੇਣਾ ਨਹੀਂ ਦੇਣਾ ਅਤੇ ਕੁਛ ਗੱਲਾਂ ਕਰਨੀਆਂ ਨਹੀਂ ਕਰਨੀਆਂ, ਅਤੇ ਉਹਦੇ ਬਾਰੇ ਹੌਲੀ ਹੌਲੀ ਜਿਹੜੀਆਂ ਗੱਲਾਂ ਨੇ ਆਪਾਂ ਨੂੰ ਪਤਾ ਲੱਗਣੀਆਂ ਸ਼ੁਰੂ ਹੁੰਦੀਆਂ। ਪੋਲੀਟੀਕਲ ਸਟੇ ਦਾ ਮਤਲਬ ਇਹ ਵੀ ਅਜ਼ੀਲ ਦਾ ਮਤਲਬ ਵੀ ਰਹਿਣਾ, ਸਾਨੂੰ ਦੇਸ਼ ਵਿੱਚ ਸ਼ਰਨ ਚਾਹੀਦੀ ਆ, ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਤੁਸੀਂ ਹੋਸਪਿਟਲ 'ਚ ਇਲਾਜ ਕਰਾ ਸਕਦੇ ਹੋ ਰਿਸ਼ੀਬੁੱਤੇ 'ਤੇ, ਰਿਸ਼ੀਬੁੱਤੇ ਕਾਗਜ਼ ਹੁੰਦਾ ਅਤੇ ਉਹਦੇ 'ਤੇ ਤੁਹਾਨੂੰ ਅਗਾਂਹ ਡੇਟ ਮਿਲਦੀ ਆ, ਤੁਹਾਨੂੰ ਪੀਲਾ ਪੇਪਰ ਮਿਲਦਾ ਇੱਕ, ਉਹੋ ਜਿਹਾ ਮੈਨੂੰ ਮਿਲਣਾ ਬਾਅਦ 'ਚ ਅਤੇ ਚਾਰ ਪੰਜ ਮਹੀਨਿਆਂ ਦੇ ਬਾਅਦ 'ਚ, ਅਤੇ ਤੁਸੀਂ ਉਹ 'ਤੇ ਆਪਣਾ ਕੋਈ ਵੀ ਇਲਾਜ ਵਗੈਰਾ ਕਰਾ ਸਕਦੇ ਹੋ, ਕਿਤੇ ਵੀ ਕੰਮ ਕਰ ਸਕਦੇ ਹੋ, ਫੈਕਟਰੀ ਚਾਹੇ ਖੇਤੀਬਾੜੀ 'ਚ, ਅਤੇ ਤੁਸੀਂ ਲੀਗਲ ਹੋ ਜਾਂਦੇ ਹੋ। ਉਸ ਤੋਂ ਬਿਨਾਂ ਤੁਸੀਂ ਅਗਰ ਫੜੇ ਜਾਂਦੇ ਹੋ ਤਾਂ ਪੰਜ ਸਾਲ ਲਈ ਤੁਸੀਂ ਬੈਨ ਹੋ ਜਾਂਦੇ ਹੋ। ਕਈ ਵਾਰੀ ਤੁਹਾਨੂੰ ਇੰਡੀਆ ਵੀ ਭੇਜ ਭੇਜ ਦਿੰਦੇ ਨੇ ਪੁਲਿਸ ਵਾਲੇ। ਅਤੇ ਬਾਕੀ ਦੋ ਤਿੰਨ ਗੱਲਾਂ ਹੋਰ ਹੁੰਦੀਆਂ, ਜੁਰਮਾਨਾ ਵੀ ਹੋ ਜਾਂਦਾ ਕਈ ਵਾਰੀ ਵੀ ਤੇਰੇ ਪੇਪਰ ਕਿੱਥੇ ਆ ਜਾਂ ਤੂੰ ਕਿਉਂ ਨਹੀਂ ਹਜੇ ਤੱਕ ਪੇਪਰ ਲਏ ਜਾਂ ਕੁਛ ਵੀ ਇੱਦਾਂ ਅਜੀਲ ਨਹੀਂ ਕਰਾਈ। ਅਤੇ ਇਹ ਚੀਜ਼ ਮੈਂ ਸੁਣੀ ਹੋਈ ਆ। ਜਿਹੜੀ ਮੈਨੂੰ ਰੀਅਲ 'ਚ ਪਤਾ ਉਹ ਇਹ ਆ ਵੀ ਤੁਹਾਨੂੰ ਪੰਜ ਸਾਲ ਦਾ ਬੈਨ ਵੀ ਬੰਦੇ ਕਰ ਦਿੰਦੇ ਹੈ ਨਾ, ਵੀ ਪੰਜ ਸਾਲ ਤੁਸੀਂ ਇੰਡੀਆ ਜਾਂ ਦਸ ਸਾਲ ਇੱਥੇ ਆ ਨਹੀਂ ਸਕਦੇ ਇਟਲੀ ਦੇ ਵਿੱਚ। ਅਤੇ ਇੱਦਾਂ ਦੀਆਂ ਦੋ ਚਾਰ ਗੱਲਾਂ ਹੁੰਦੀਆਂ ਨੇ ਅਤੇ ਅਜੀਲ ਬਾਰੇ ਆਹੀ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀਆਂ, ਬਾਕੀ ਜੋ ਤੁਸੀਂ ਇਹ ਕੰਮ 'ਚ ਪੈਂਦੇ ਹੋ ਤੁਹਾਨੂੰ ਹੌਲੀ ਹੌਲੀ ਜਿਹੜੀਆਂ ਗੱਲਾਂ ਨੇ ਸਾਰੀਆਂ ਪਤਾ ਲੱਗ ਜਾਂਦੀਆਂ। ਬਾਕੀ ਨਿੱਕੀਆਂ ਜਾਣਕਾਰੀਆਂ ਦੇ ਲਈ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੁਹਾਡਾ ਧੰਨਵਾਦ।